ਬਾਣੀ ਵਿਚਾਰ ਤੋਂ ਪਰੇ ਹੈ। ਹਰ ਬੰਦੇ ਨੇ ਆਪੋ ਆਪਣੇ ਤਰੀਕੇ ਨਾਲ ਅਰਥ ਕੀਤੇ ਨੇ, ਪਰ ਇਸ ਦੀ ਡੂੰਘਾਈ ਸਮੁੰਦਰ ਵਾਂਗੂ ਹੈ। ਜਿੰਨਾ ਬੰਦਾ ਖੋਜਦਾ ਹੈ ਨਾ, ਉਨੇ ਹੀ ਜ਼ਿਆਦਾ ਰਤਨ ਇਸ ਵਿੱਚੋਂ ਨਿਕਲਦੇ ਰਹਿੰਦੇ ਨੇ। ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੈ ਮਨ ਆਏ। ਇੱਕ ਹੀ ਚਾਨਣ ਹੈ ਜਿਹੜਾ ਸਾਨੂੰ ਅੰਧਕਾਰ ਤੋਂ ਪ੍ਰਕਾਸ਼ ਦਿਖਾਉਂਦਾ ਹੈ। ਗੁਰਬਾਣੀ ਪ੍ਰਤੱਖ ਗੁਰੂ ਹੈ। ਪ੍ਰਤੱਖ ਕਹਿੰਦੇ ਨੇ ਸਾਖਸ਼ਾਤ ਨੂੰ, ਜਿਵੇਂ ਸਾਡੇ ਸਾਹਮਣੇ ਖੜ ਕੇ ਕੋਈ ਸਾਨੂੰ ਸਮਝਾ ਰਿਹਾ ਹੋਵੇ, ਇਸ ਤਰ੍ਹਾਂ ਦਾ ਗੁਰੂ ਹੈ ਤੇ ਇਸ ਤਰ੍ਹਾਂ ਦੀ ਗੁਰਬਾਣੀ ਆਪਾਂ ਸਾਰੇ ਪੜ੍ਹਦੇ ਹਾਂ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰ। ਸਾਰੇ ਬੋਲਦੇ ਰਿਹਾ ਕਰੋ। ਬਾਬਾ ਜੀ ਆਏ ਸੀ, ਬੜੀ ਉੱਚੀ ਉੱਚੀ ਆਵਾਜ਼ ਵਿੱਚ ਬੋਲੇ ਦੋ ਦਿਨ। ਕਿਸੇ ਨੇ ਸਹੀ ਕਿਹਾ ਕਿ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ। ਕਿਵੇਂ ਚਲੋ ਭਾਈ ਸਾਹਿਬ ਤੇ ਰੋਜ਼ ਹੀ ਕਰਦੇ ਨੇ, ਜਿਹੜਾ ਬਾਹਰੋਂ ਆਇਆ ਉਹ ਕੁਝ ਖਾਸ ਸੁਣਾ ਕੇ ਜਾਏਗਾ, ਪਰ ਸਾਰਿਆਂ ਦੀ ਬਾਣੀ ਹੀ ਸੁਣਾਣੀ ਹੁੰਦੀ ਹੈ, ਸਾਰਿਆਂ ਦੀ ਵਿਚਾਰ ਹੀ ਹੁੰਦੀ ਹੈ, ਬਾਣੀ ਦੀ ਹੀ ਵਿਚਾਰ ਹੈ, ਸਿਰਫ ਸਾਡੇ ਮਨ ਦਾ ਬੁਲਾ। ਇਹਨੇ ਜਿਸ ਦਿਨ ਮੰਨਣਾ ਨਾ, ਕੀ ਪਤਾ ਮੈਂ ਹੀ ਤੁਹਾਨੂੰ ਕੋਈ ਗੁਰਬਾਣੀ ਦੀ ਵਿਚਾਰ ਸੁਣਾ ਰਿਹਾ ਹੋਵਾਂ, ਕੋਈ ਤੁਹਾਡਾ ਮਨ ਮੰਨ ਜੇ। ਪਾਵਨ ਸ਼ਬਦ ਰਾਗ ਸੋਰਠ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵਚਨ ਨੇ, ਕਿਉਂਕਿ ਇੱਕ ਹੁੰਦਾ ਹੈ ਕਥਾ ਕਰਨੀ, ਸ਼ਬਦ ਦੀ ਵਿਚਾਰ, ਗੁਰਬਾਣੀ ਦੀ ਵਿਚਾਰ। ਹੁਣ ਕਈ ਲੋਕੀ ਕਰਦੇ ਨੇ, ਬਾਣੀ ਦੀ ਵਿਚਾਰ ਘੱਟ ਹੁੰਦੀ ਹੈ, ਉਹਦੇ ਵਿੱਚ ਦੁਨੀਆ ਦੀ ਵਿਚਾਰ ਜ਼ਿਆਦਾ ਹੁੰਦੀ, ਦੁਨੀਆ ਦੀ ਗੱਲਾਂ ਜ਼ਿਆਦਾ ਹੁੰਦੀਆਂ ਨੇ। ਉਹ ਕਹਿੰਦੇ ਨਾ ਮਸਾਲਾ ਲਗਾ ਕੇ ਪੇਸ਼ ਕਰਨਾ, ਤੇ ਉਹ ਦੁਨੀਆ ਦੀਆਂ ਗੱਲਾਂ ਮੈਨੂੰ ਹਾਲੇ ਘੱਟ ਆਉਂਦੀਆਂ ਨੇ, ਚਲੋ ਧੀਰੇ ਧੀਰੇ ਕਰਦੇ ਉਹ ਵੀ ਆ ਜਾਣਗੀਆਂ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸਮਝਾਣਾ ਕਰ ਰਹੇ ਨੇ, ਪਾਰ ਬ੍ਰਹਮ ਹੋਆ ਸਹਾਈ, ਕਥਾ ਕੀਰਤਨ ਸੁਖਦਾਈ। ਕਹਿੰਦੇ ਭਾਈ, ਜਿਹੜਾ ਸਤਿਗੁਰੂ ਉਸ ਮਨੁੱਖ ਦਾ ਮਦਦਗਾਰ ਬਣ ਜਾਏ, ਕਿਸੇ ਵੀ ਜੀਵ ਦਾ ਮਦਦਗਾਰ ਤੇ ਉਹ ਸਾਰਿਆਂ ਦਾ ਹੈ, ਪਰ ਇੱਕ ਮਦਦ ਕਰਨੀ ਕਿ ਬਈ ਤੂੰ ਅੰਦਰੋਂ ਕੀ ਹੈ, ਤੈਨੂੰ ਉਸ ਬੰਦੇ ਨੂੰ ਅਹਿਸਾਸ ਕਰਾਉਣਾ, ਗੁਰੂ ਅਹਿਸਾਸ ਕਰਾਉਂਦਾ ਹੈ। ਤੇਰਾ ਜਨਮ ਕਿਸ ਵਾਸਤੇ ਹੋਇਆ, ਤੂੰ ਕਰ ਕੀ ਰਿਹਾ? ਏ ਸਰੀਰਾ ਮੇਰਿਆ, ਇਸ ਜਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ। ਤੇ ਇਹ ਗੁਰੂ ਦੀ ਬਾਣੀ ਤੇ ਸਾਨੂੰ ਅਹਿਸਾਸ ਕਰਨ ਵਾਸਤੇ ਤੇ ਅਸੀਂ ਪੜ੍ਹ ਰਹੇ ਹਾਂ ਨਾ ਬਾਰ-ਬਾਰ। ਗੁਰੂ ਅਮਰਦਾਸ ਮਹਾਰਾਜ ਦੇ ਵਚਨ ਕਿੰਨੇ ਸੋਹਣੇ ਨੇ ਭਾਈ, ਤੂੰ ਸੰਸਾਰ ਵਿੱਚ ਆਇਆ, ਤੇਰਾ ਜਨਮ ਹੋਇਆ, ਕਿਹੜੇ ਕਰਮ ਕਮਾਏ ਨੇ?
ਕੇ ਕਰਮ ਕਮਾਇਆ ਤੁਧ ਸ਼ਰੀਰਾ ਜਾ ਤੂੰ ਜਗ ਮੈਂ ਆਇਆ। ਉਹ ਸਵਾਲ ਪੁੱਛ ਰਹੇ ਨੇ, ਬਈ ਕਿਹੜੇ ਕਰਮ ਕਮਾਏ ਨੇ, ਤੇਰਾ ਸੰਸਾਰ ਵਿੱਚ ਜਨਮ ਹੋਇਆ ਹੈ, ਤੈਨੂੰ ਇਹ ਦਿਉਰੀ ਮਿਲੀ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਕੀਤੇ ਨੇ ਕੋਈ ਚੰਗੇ ਕਰਮ? ਤੇ ਗੁਰੂ ਮਹਾਰਾਜ ਸਮਝਾਣਾ ਕਰਦੇ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ, ਭਾਈ ਜਿਹੜਾ ਮਨੁੱਖ ਸਤਿਗੁਰ ਦੀ ਬਾਣੀ ਦੇ ਨਾਲ ਪਿਆਰ ਬਣਾਉਂਦਾ ਹੈ, ਪ੍ਰੀਤ ਬਣਾਉਂਦਾ ਹੈ, ਪਰਮਾਤਮਾ ਉਸ ਦਾ ਸਦਾ ਹੀ ਮਦਦਗਾਰ ਬਣ ਜਾਂਦਾ ਹੈ। ਅੱਜ ਮੈਂ ਇੱਕ ਸਾਖੀ ਕਾਲਪਨਿਕ ਹੀ ਹੈਗੀ ਹੈ, ਕਈਆਂ ਨੇ ਕਿਹਾ ਸੱਚਮੁੱਚ ਦੀ ਸਾਖੀ ਹੈ, ਕਈ ਕਹਿੰਦੇ ਨੇ ਕਾਲਪਨਿਕ ਹੈ, ਪਰ ਗਿਆਨ ਦੇਣ ਵਾਲੀ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਜਦੋਂ ਸਵੇਰੇ ਉੱਠਦੇ ਹਾਂ ਤੇ ਆਲਸ ਬੜਾ ਜ਼ੋਰ ਮਾਰਦਾ ਹੈ ਸਾਰਿਆਂ ਦੇ ਉੱਤੇ। ਕੋਈ ਵਿਰਲੀ ਰੂਹ ਹੈ ਜਿਹੜੀ ਉਸ ਆਲਸ ਨੂੰ ਤਿਆਗ ਕੇ, ਨਿੰਦਰ ਨੂੰ ਤਿਆਗ ਕੇ ਤੇ ਇਸ਼ਨਾਨ ਕਰਕੇ ਤੇ ਆਪਣਾ ਸਿਮਰਨ ਵਿੱਚ ਜਾਂ ਬਾਣੀ ਵਿੱਚ ਜੁੜ ਜਾਂਦੀ ਹੈ। ਵਿਰਲੇ ਹੈਗੇ ਨੇ, ਉਹ ਰਹਿਣਗੇ, ਰਹਿੰਦੀ ਦੁਨੀਆ ਤੱਕ ਖਤਮ ਨਹੀਂ ਹੋ ਸਕਦੇ ਨਾਮ ਜਪਣ ਵਾਲੇ। ਤੇ ਕਹਿੰਦੇ ਕਲਯੁਗ ਦਾ ਪ੍ਰਭਾਵ ਹੁੰਦਾ ਹੈ ਜੀ, ਕਲਯੁਗ ਜ਼ੋਰ ਪਾਉਂਦਾ ਹੈ ਆਲਸ ਬਣ ਕੇ। ਕਹਿੰਦੇ ਕਲਯੁਗ ਉਸ ਵੇਲੇ ਸਾਨੂੰ ਚੱਦਰ ਦਿੰਦਾ ਹੈ ਓਢਣ ਵਾਸਤੇ, ਤੂੰ ਸੌਂ ਜਾ। ਆਪਾਂ ਸਾਰੇ ਹੀ ਵੇਖਦੇ ਹਾਂ, ਜਦੋਂ ਬਾਣੀ ਪੜ੍ਹਨ ਬੈਠਦੇ ਹਾਂ ਨਾ, ਨਿਤਨੇਮ ਕਰਨ, ਤੇ ਉਬਾਸੀਆਂ ਸ਼ੁਰੂ ਹੋ ਜਾਣਗੀਆਂ। ਇਸ ਮਨ ਵਿੱਚ ਦੁਨੀਆ ਦੇ ਖਿਆਲ ਆਣੇ ਸ਼ੁਰੂ ਹੋ ਜਾਣਗੇ। ਹਕੀਕਤ ਹੈ, ਸਾਰੀ ਦੁਨੀਆ ਦੀਆਂ ਗੱਲਾਂ ਉਸੇ ਵੇਲੇ ਬੰਦੇ ਨੂੰ ਚੇਤੇ ਆਉਂਦੀਆਂ। ਪਰ ਕਿਹਾ ਕਿਸੇ ਨੇ ਕਿ ਮਨਾ ਕੋਈ ਗੱਲ ਨਹੀਂ, ਇੱਕ ਦਿਨ ਆਉਣਗੀਆਂ, 2 ਦਿਨ, 3 ਦਿਨ। ਜਿਸ ਗੁਰੂ ਦੀ ਬਾਣੀ ਪੜ੍ਹਨ ਲੱਗਾ ਨਾ, ਉਸਦੇ ਚਰਨਾਂ ਵਿੱਚ ਅਰਦਾਸ ਕਰਕੇ ਬੈਠਾ ਕਰ, ਗੁਰੂ ਮਹਾਰਾਜ, ਤੁਹਾਡੀ ਬਾਣੀ ਤੁਸੀਂ ਆਪ ਪੜ੍ਹਾਉਣ ਵਾਲੇ ਹੋ, ਜਿਸ ਵੇਲੇ ਮੈਂ ਬਾਣੀ ਪੜ੍ਹਾਂ, ਮੇਰਾ ਮਨ ਸੁਚੇਤ ਰਹੇ, ਸਾਵਧਾਨ ਰਹੇ। ਤੇ ਉਹ ਵੀ ਕਿਰਪਾ ਜ਼ਰੂਰ ਹੋਏ। ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਦੇ ਕੋਲ ਕਲਯੁਗ ਆਇਆ, ਭਾਵੇਂ ਕਾਲਪਨਿਕ ਹੈ, ਭਾਵੇਂ ਸੱਚਮੁੱਚ ਦੀ ਹੈ, ਪਰ ਗਿਆਨ ਦੇਣ ਵਾਲੀ। ਤੇ ਕਹਿੰਦੇ ਮੱਥਾ ਟੇਕਿਆ ਤੇ ਕਲਯੁਗ ਨੇ ਇੱਕ ਕੰਬਲ ਓਢਿਆ ਹੋਇਆ, ਚੱਦਰ ਓਢੀ ਹੋਈ ਹੈ ਤੇ ਉਸ ਦੇ ਵਿੱਚ ਛੇਦ ਹੋਏ ਪਏ ਨੇ, ਚੱਦਰ ਵਿੱਚ ਛੇਦ ਹੋਏ ਪਏ ਨੇ। ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਕਲਯੁਗ ਨੂੰ ਪੁੱਛਿਆ, ਕਹਿੰਦੇ ਬਈ ਇਹ ਚੱਦਰ ਜਿਹੜੀ ਕੰਬਲ ਤੂੰ ਓਢਿਆ ਹੋਇਆ, ਇਸ ਦੇ ਵਿੱਚ ਛੇਦ ਕਿਸ ਤਰ੍ਹਾਂ ਦੇ ਨੇ, ਇਹ ਕੀ ਖੇਡ ਹੈ? ਉਹ ਕਹਿੰਦਾ, ਗੁਰੂ ਨਾਨਕ ਦੇਵ ਜੀ ਮਹਾਰਾਜ, ਮੈਂ ਕਲਯੁਗ ਹਾਂ, ਮੇਰਾ ਕੰਮ ਹੈ ਲੋਕਾਂ ਨੂੰ ਕਾਲ ਵਿੱਚ ਰੱਖਣਾ, ਕਲਯੁਗ ਵਿੱਚ ਰੱਖਣਾ, ਉਹਨਾਂ ਨੂੰ ਰੱਬ ਦੇ ਲਾਗੇ ਨਹੀਂ ਲੱਗਣ ਦੇਣਾ, ਤੁਹਾਡੇ ਚਰਨਾਂ ਵਿੱਚ ਨਹੀਂ ਜੁੜਨ ਦੇਣਾ। ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਵਿੱਚ ਨਹੀਂ ਜੁੜਨ ਦੇਣਾ, ਇਹ ਕਲਯੁਗ ਦਾ ਕੰਮ ਹੈ। ਤੇ ਕਹਿੰਦੇ ਫਿਰ ਚੱਦਰ ਦਾ ਕੀ ਰਾਜ ਹੈ ਜਿਹੜੀ ਤੂੰ ਓਢੀ ਹੋਈ ਹੈ? ਉਹ ਕਹਿੰਦੇ ਨੇ ਕਿ ਮੈਂ ਇਹ ਚੱਦਰ ਉਹਨਾਂ ਦੇ ਉੱਤੇ ਪਾ ਦੇਣਾ ਜਿਹੜੇ ਉੱਠਣ ਦੀ ਕੋਸ਼ਿਸ਼ ਕਰਦੇ ਨੇ ਨਾ ਸਵੇਰੇ, ਅੰਮ੍ਰਿਤ ਵੇਲੇ ਦੀ ਸੰਭਾਲ ਦੀ ਕੋਸ਼ਿਸ਼ ਕਰਦੇ ਨੇ, ਇਹ ਚੱਦਰ ਕਹਿੰਦੇ ਹੱਥ ਫੇਰਦਾ ਬੜੇ ਪਿਆਰ ਨਾਲ ਸਹਿਲਾ ਕੇ ਕਿ ਤੁਸੀਂ ਸੋ ਜਾਓ, ਬਾਣੀ ਨਹੀਂ ਪੜ੍ਹਨੀ, ਨਹੀਂ ਤੇ ਫਿਰ ਕਲਯੁਗ ਦਾ ਪ੍ਰਭਾਵ ਤੁਹਾਡੇ ਤੋਂ ਹਟ ਜਾਏਗਾ। ਉਹ ਕਹਿੰਦੇ ਜਿਹੜਾ ਨਹੀਂ ਪੜ੍ਹਦਾ ਨਾ, ਫਿਰ ਸਾਰੇ ਦਿਨ ਉਹ ਮੇਰੇ ਹੀ ਪ੍ਰਭਾਵ ਹੇਠ ਰਹਿੰਦਾ ਹੈ। ਜਿਹੜਾ ਬਾਣੀ ਨਹੀਂ ਪੜ੍ਹਦਾ, ਤੁਸੀਂ ਵੇਖਿਆ ਹੋਗਾ ਕਈ ਬੰਦਿਆਂ ਨੂੰ ਪਤਾ ਹੀ ਕੁਛ ਨਹੀਂ ਹੁੰਦਾ, ਸਿਰਫ ਕੰਮ ਕਾਜ, ਕੰਮ ਕਾਜ, ਦੁਨੀਆਵੀ ਕੰਮ, ਬੱਚਿਆਂ ਦੇ ਕੰਮ। ਪਰ ਕਈ ਹੈਗੇ ਨੇ ਉਹ ਕੰਮ ਵੀ ਕਰਦੇ ਨੇ ਤੇ ਨਾਲ ਗੁਰੂ ਦੀ ਬਾਣੀ ਆਪਣੇ ਮਨ ਵਿੱਚ ਧਿਆਨ ਰੱਖਦੇ ਨੇ, ਬਾਣੀ ਜ਼ਰੂਰ ਪੜ੍ਹਨੀ ਹੈ ਅਸੀਂ, ਇੱਥੇ ਦੁਨੀਆਵੀ ਕੰਮ ਕਰਨੇ, ਬਾਣੀ ਨਹੀਂ ਛੱਡਣੀ, ਗੁਰੂ ਦਾ ਲੜ ਨਹੀਂ ਛੱਡਣਾ। ਕਹਿੰਦੇ ਜਿਹੜਾ ਨਹੀਂ ਪੜ੍ਹਦਾ ਨਾ, ਸੋ ਜਾਂਦਾ ਹੈ ਸਵੇਰੇ ਹੀ, ਉਹ ਪੂਰੇ ਦਿਨ ਫਿਰ ਮੇਰੇ ਕਾਲ ਕਲਯੁਗ ਦੇ ਹੇਠ ਦੇ ਪ੍ਰਭਾਵ ਰਹਿ ਕੇ ਹੀ ਕੰਮ ਕਰਦਾ ਹੈ, ਜਿਹੜਾ ਮੈਂ ਚਾਹਨਾ ਉਹੀ ਉਹ ਕੁਝ ਕਰਦਾ ਹੈ। ਕਹਿੰਦੇ ਫਿਰ ਇਸ ਵਿੱਚ ਛੇਦ ਕਿਉਂ ਨੇ ਤੇਰੀ ਚੱਦਰ ਵਿੱਚ? ਤੇ ਕਲਯੁਗ ਕਹਿੰਦਾ ਕਿ ਮਹਾਰਾਜ, ਕਈ ਰੂਹਾਂ ਇਹੋ ਜਿਹੀਆਂ ਹੈਗੀਆਂ ਨੇ ਨਾਮ ਜਪਣ ਵਾਲੀਆਂ ਕਿ ਜਦੋਂ ਮੈਂ ਉਹਨਾਂ ਨੂੰ ਸੁਲਾਉਣ ਦੀ ਕੋਸ਼ਿਸ਼ ਕਰਦਾ ਨਾ, ਉਹ ਐਨੇ ਤੁਹਾਡੇ ਚਰਨਾਂ ਦੇ ਨਾਲ ਜੁੜੇ ਹੋਏ ਨੇ, ਇਤਨਾ ਨਿਤਨੇਮ ਉਹਨਾਂ ਨੂੰ ਕੰਠ ਹੈ, ਇਤਨਾ ਬਾਣੀ ਦੇ ਨਾਲ ਤੁਹਾਡੇ ਚਰਨਾਂ ਦੇ ਨਾਲ ਪਿਆਰ ਹੈ ਕਿ ਉਹ ਕਿਰਨਾਂ ਜਿਹੜੀਆਂ ਨੇ ਤੁਹਾਡੇ ਪਿਆਰ ਦੀਆਂ ਇਸ ਚੱਦਰ ਨੂੰ ਵੀ ਪਾੜ ਦਿੰਦੀਆਂ ਨੇ। ਇਸ ਚੱਦਰ ਵਿੱਚ ਜਿਹੜੇ ਛੇਦ ਹੋਏ ਹੋਏ ਨੇ ਨਾ, ਉਹ ਨਾਮ ਜਪਣ ਵਾਲੀਆਂ ਰੂਹਾਂ ਜਦੋਂ ਉੱਠਦੀਆਂ ਨੇ, ਉੱਥੇ ਮੇਰਾ ਜ਼ੋਰ ਨਹੀਂ ਚੱਲਦਾ, ਇਹ ਚੱਦਰ ਵਿੱਚ ਛੇਦ ਹੋ ਕੇ ਉਹਨਾਂ ਦੇ ਉੱਤੇ ਪ੍ਰਕਾਸ਼ ਚਲਾ ਜਾਂਦਾ ਹੈ ਨਾਮ ਦਾ, ਨਾਮ ਦਾ ਚਾਨਣ ਚਲਾ ਜਾਂਦਾ ਹੈ। ਕਹਿੰਦੇ ਫਿਰ ਉਹ ਉੱਠ ਕੇ ਨਾਮ ਜਪਦੇ ਨੇ। ਇਹ ਛੇਦ ਤਾਂ ਹੋਏ ਨੇ, ਤੁਹਾਡੇ ਪਿਆਰਿਆਂ ਦੀ ਕਰਾਮਾਤ ਹੈ, ਮੇਰਾ ਜ਼ੋਰ ਨਹੀਂ ਚੱਲਦਾ ਉੱਤੇ। ਕਈ ਹੈਗੀਆਂ ਨੇ ਰੂਹਾਂ, ਇੱਥੇ ਵੀ ਹੈਗੀਆਂ ਨੇ, ਤੁਸੀਂ ਆਪਣੇ ਘਰ ਵਿੱਚ ਵੀ ਕਰਦੇ ਹੋਵੋਗੇ। ਹਨੇਰੀ ਹੋਵੇ, ਬਰਸਾਤ ਹੋਵੇ, ਜਿੱਦਾਂ ਦਾ ਮਰਜ਼ੀ ਮੌਸਮ ਹੋਵੇ, ਤਬੀਅਤ ਤੱਕ ਖਰਾਬ ਹੋਣ ਦੇ ਬਾਵਜੂਦ ਵੀ ਨਿਤਨੇਮ ਵਿੱਚ ਹਾਜ਼ਰੀਆਂ ਭਰਦੀਆਂ। ਇਹ ਨਹੀਂ ਕਿ ਸਿਰਫ ਉਹ ਹੀ ਨੇ, ਤੁਸੀਂ ਆਪਣੇ ਘਰ ਵਿੱਚ ਵੀ ਕਰਦੇ ਹੋਵੋਗੇ। ਕਈ ਇੱਥੇ ਆ ਕੇ ਕਰਦੇ ਨੇ, ਕਈ ਨੇ ਆਪਣੇ ਘਰ ਦਾ ਨੇਮ ਬਣਾਇਆ, ਕੁਛ ਵੀ ਹੋਵੇ ਭਾਵੇਂ, ਜੇ ਜ਼ਿਆਦਾ ਹੀ ਆਤਾ ਹੈ ਨਾ, ਤੇ ਉਹ ਨਹੀਂ ਉਹ ਉੱਠ ਸਕਦੇ ਤੇ ਆਪਣੇ ਮੰਜੇ ਤੇ ਪਏ ਪਏ ਸਿਮਰਨ ਸ਼ੁਰੂ ਕਰ ਲੈਣਗੇ ਜਾਂ ਨਿਤਨੇਮ ਸੁਣ ਲੈਣਗੇ, ਪਰ ਨਾਗਾ ਨਹੀਂ ਕਰਦੇ। ਤੇ ਉੱਥੇ ਕਲਯੁਗ ਦਾ ਜ਼ੋਰ ਨਹੀਂ ਹੁੰਦਾ ਫਿਰ। ਫਿਰ ਜਿਹੜੀ ਉਹਨਾਂ ਦੀ ਦਿਨ ਦੀ ਕਿਰਿਆ ਹੁੰਦੀ ਹੈ ਨਾ, ਜਿੱਥੇ ਵੀ ਜਾਂਦੇ ਨੇ, ਕੋਈ ਵੀ ਕੰਮ ਕਰਦੇ ਨੇ, ਗੁਰੂ ਨਾਨਕ ਦੇਵ ਮਹਾਰਾਜ ਦੀ ਬਾਣੀ ਕਹਿੰਦੀ ਹੈ ਕਿ ਤੂੰ ਬਾਣੀ ਪੜ੍ਹ ਕੇ ਘਰ ਤੋਂ ਨਿਕਲ। ਜਦੋਂ ਤੂੰ ਬਾਣੀ ਪੜ੍ਹ ਕੇ ਘਰ ਤੋਂ ਨਿਕਲੇਗਾ ਨਾ, ਫਿਰ ਜੋ ਵੀ ਕੰਮ ਕਰਨਾ ਹੈ, ਤੇਰੇ ਮਨ ਵਿੱਚ ਜਿਹੜੇ ਵੀ ਵਿਚਾਰ ਆਉਣਗੇ, ਉਹ ਗੁਰੂ ਦੀ ਬਖਸ਼ਿਸ਼ ਦੇ ਸਦਕਾ ਚੰਗੇ ਹੀ ਹੋਣਗੇ, ਮਾੜੇ ਨਹੀਂ ਹੋਣਗੇ।
ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸਮਝਾਣਾ ਕਰਦੇ ਨੇ, ਪਾਰ ਬ੍ਰਹਮ ਹੋਆ ਸਹਾਈ, ਕਥਾ ਕੀਰਤਨ ਸੁਖਦਾਈ। ਭਾਈ, ਜੇ ਉਹ ਸਤਿਗੁਰ ਤੁਹਾਡਾ ਮਦਦਗਾਰ ਬਣ ਗਿਆ ਨਾ, ਤੇ ਫਿਰ ਕਥਾ ਤੇ ਕੀਰਤਨ ਚੰਗੀ ਲੱਗੇਗੀ। ਸੁਣਦੇ ਹੋ ਤੁਹਾਡਾ ਮਨ ਟਿਕੇਗਾ, ਹੋਰ ਸੁਣਦੇ ਰਹੀਏ, ਕੀਰਤਨ ਵੀ ਹੋਰ ਸੁਣਦੇ ਰਹੀਏ, ਕਥਾ ਸੁਣ ਰਹੇ ਹੋ ਹੋਰ ਸੁਣਦੇ ਰਹੀਏ। ਭਾਈ ਸਾਹਿਬ, ਸਾਡਾ ਤੇ ਮਨ ਹੀ ਨਹੀਂ ਭਰਦਾ, ਕਈ ਇਦਾਂ ਕਹਿੰਦੀਆਂ ਨੇ। ਕਹਿੰਦੇ ਗੁਰ ਪੂਰੇ ਕੀ ਬਾਣੀ ਜਪ ਆਨੰਦ ਕਰੋ ਨਿਤ ਪ੍ਰਾਣੀ। ਭਾਈ, ਪੂਰੇ ਗੁਰੂ ਦੀ ਇਹ ਜਿਹੜੀ ਸਿੱਖ ਸਲਾਹ ਦੀ ਬਾਣੀ ਹੈ ਨਾ, ਇਹਨੂੰ ਸਦਾ ਹੀ ਪੜ੍ਹਿਆ ਕਰੋ, ਸਦਾ ਹੀ ਸੁਣਿਆ ਕਰੋ। ਮਿਲਦਾ ਕੀ ਹੈ? ਆਤਮਿਕ ਆਨੰਦ ਮਿਲਦਾ ਹੈ, ਆਤਮਿਕ ਆਨੰਦ। ਹਰ ਸਾਚਾ ਸਿਮਰੋ ਭਾਈ, ਸਾਧ ਸੰਗ ਸਦਾ ਸੁਖ ਪਾਈਐ, ਹਰ ਵਿਸਰ ਨਾ ਕਬਹੂੰ ਜਾਈ। ਕਿੱਥੇ ਮਿਲਦਾ ਜੀ ਇਹ ਖਜ਼ਾਨਾ? ਜਿੱਥੇ ਤੁਸੀਂ ਬੈਠੇ ਹੋ। ਇਹ ਸੱਚ ਹੈ। ਇਸ ਜਿਹੜਾ ਨਾਮ ਜਪ ਰਹੇ ਹਾਂ, ਬਾਣੀ ਪੜ੍ਹ ਰਹੇ ਹਾਂ, ਗੁਰੂ ਦੀ ਵਿਚਾਰ ਕਰੀਏ, ਹਕੀਕਤ ਹੈ ਇਹ ਜਿਹੜਾ ਸਾਡਾ ਸਰੀਰ ਹੈ, ਦੁਨੀਆ ਹੈ, ਦੁਨੀਆ ਦਾ ਮੋਹ ਹੈ, ਉਹ ਨਾਸਵੰਤ ਹੈ, ਇੱਕ ਦਿਨ ਖਤਮ ਹੋ ਜਾਣਾ। ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਟਾਈਮ ਦੀ ਇੱਕ ਸਾਖੀ ਆਉਂਦੀ ਹੈ ਕੱਚੇ ਤੇ ਪੱਕਿਆਂ ਦੀ ਪਰਖ ਦੇ ਵਾਸਤੇ। ਧਿਆਨ ਨਾਲ ਸੁਣਨਾ, ਛੋਟੀ ਜਿਹੀ ਹੈ, ਕਿ ਕਈ ਸਿਰਫ ਤੋਂ ਸਿਰਫ ਭੇਖ ਤੋਂ ਸਿੱਖ ਬਣੇ ਨੇ। ਉਸ ਵੇਲੇ ਵੀ ਸੀ, ਅੱਜ ਵੀ ਹੈ, ਰਹਿੰਦੀ ਦੁਨੀਆ ਤੱਕ ਰਹਿਣਗੇ, ਉਹਨਾਂ ਦਾ ਨਾਸ਼ ਨਹੀਂ ਹੋ ਸਕਦਾ। ਉਹ ਸਾਡੇ ਮੂੰਹ ਦੇ ਸਾਹਮਣੇ, ਹਾਂ ਜੀ, ਅਸੀਂ ਤੁਹਾਡੇ ਯਾਰ ਦੋਸਤ ਮਿੱਤਰ ਹੈਗੇ ਹਾਂ ਜੀ, ਤੁਹਾਡੇ ਹੀ ਨਾਲ ਹੈਗੇ ਹਾਂ, ਅਸੀਂ ਪੂਰੇ ਸਿੱਖੀ ਸਰੂਪ ਵਿੱਚ ਹੈਗੇ ਹਾਂ ਜੀ, ਮੈਂ ਤਾਂ ਨਿਤਨੇਮ ਇੱਕ ਵੀ ਦਿਨ ਨਾਗਾ ਨਹੀਂ ਕਰਦਾ ਮਹਾਰਾਜ। ਤੁਹਾਡੇ ਸਾਹਮਣੇ ਪੂਰੇ ਗੁਰਸਿੱਖ ਬਣ ਜਾਣਗੇ, ਪਰ ਅੰਦਰੋਂ ਕੱਚੇ ਨੇ। ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀ ਕੀਤਾ, ਇੱਕ ਗਧੇ ਨੂੰ ਸ਼ੇਰ ਦੀ ਖੱਲ ਪਵਾ ਦਿੱਤੀ ਤੇ ਨਗਰ ਦੇ ਬਾਹਰ ਛੱਡ ਦਿੱਤਾ। ਹੁਣ ਸਾਰੇ ਨਗਰ ਵਿੱਚ ਰੌਲਾ ਪੈ ਗਿਆ ਕਿ ਵੀ ਸ਼ੇਰ ਆ ਗਿਆ ਜੀ, ਸ਼ੇਰ ਆ ਗਿਆ, ਸ਼ੇਰ ਆ ਗਿਆ। ਇੱਕ ਦਿਨ, ਦੋ ਦਿਨ, ਤਿੰਨ ਦਿਨ, ਗੁਰੂ ਗੋਬਿੰਦ ਸਿੰਘ ਮਹਾਰਾਜ ਜਾਣੀ ਜਾਣ ਨੇ, ਕਿਸੇ ਸਿੱਖ ਨੂੰ ਨਹੀਂ ਪਤਾ, ਕਿਸੇ ਨਗਰ ਦੇ ਵਾਸੀ ਨੂੰ ਪਤਾ ਕੀ ਖੇਡ ਹੋ ਰਹੀ ਹੈ ਕਿ ਨਹੀਂ। ਸਾਰੇ ਚ ਡਰ ਬੈਠਿਆ ਲੋਕਾਂ ਦੇ ਮਨ ਵਿੱਚ ਸੀਗਾ ਉਹ ਅੰਦਰੋਂ ਗਧਾ। ਹੁਣ ਇਹ ਸਾਡੇ ਤੇ ਢੁਕਦੀ ਹੈ ਸਾਰਿਆਂ ਦੇ ਕਿ ਅਸੀਂ ਕਿੱਦਾਂ ਦਾ ਆਪਣਾ ਸੁਭਾਅ ਬਣਾਇਆ ਹੋਇਆ ਤੇ ਅੰਦਰ ਕੀ ਕੁਝ ਹੈਗੇ ਆ, ਸਾਰੇ ਜਾਣਦੇ ਹਾਂ ਅਸੀਂ, ਜਾਂ ਗੁਰੂ ਜਾਣਦਾ ਹੈ ਜਾਂ ਅਸੀਂ ਜਾਣਦੇ ਹਾਂ ਕਿ ਭੇਖੀ ਹੈਗੇ ਆ ਕਿ ਅਸਲੀ ਹੈਗੇ। ਤੇ ਸਾਰੇ ਵਿੱਚ ਰੌਲਾ ਪਿਆ ਹੋਇਆ ਵੀ ਸ਼ੇਰ ਆਇਆ ਹੋਇਆ, ਸ਼ੇਰ ਹੋਇਆ। ਇੱਕ ਦਿਨ ਕੀ ਹੋਇਆ, ਇੱਕ ਘੁਮਿਆਰ ਆਪਣਾ ਕੰਮ ਕਰਨ ਵਾਸਤੇ ਗਧਿਆਂ ਨੂੰ, ਗਧੇ ਹੀ ਜ਼ਿਆਦਾਤਰ ਸਮਾਨ ਲੈ ਕੇ ਆਉਂਦਾ ਹੈ, ਖੱਚਰ, ਮਿੱਟੀ ਲਿਆਣੀ ਹੋਏ, ਹੋਰ ਸਮਾਨ ਢੋਣਾ, ਲੱਕੜ ਢੋਣਾ ਹੋਏ, ਤੇ ਉਹ ਟੋਲੀ ਲੈ ਕੇ ਜਾ ਰਿਹਾ ਸੀ ਆਪਣੇ ਗਧਿਆਂ ਦੀ।
ਤੇ ਹੁਣ ਜਿਹੜਾ ਉਹ ਸ਼ੇਰ ਦੀ ਖੱਲ ਪਾਈ ਸੀ ਨਾ, ਉਹਨਾਂ ਦੇ ਉੱਤੇ ਫੈਮਿਲੀ ਦੇ ਬੰਦੇ ਆਏ, ਸਿਰਫ ਖੱਲ ਸ਼ੇਰ ਦੀ ਸੀ, ਅੰਦਰੋਂ ਗਧਾ ਸੀ, ਸਾਡੇ ਵਰਗਾ ਹੀ ਹੋਏਗਾ ਕੋਈ। ਤੇ ਉਹ ਉਹਨਾਂ ਦੇ ਆਪਣੇ ਫੈਮਿਲੀ ਦੇ ਮੈਂਬਰਾਂ ਨੂੰ ਵੇਖ ਕੇ ਆਵਾਜ਼ਾਂ ਮਾਰਨੀਆਂ, ਹਿੰਗਣਾ ਉਸਨੇ ਸ਼ੁਰੂ ਕਰ ਦਿੱਤਾ ਜ਼ੋਰ ਜ਼ੋਰ ਦੀ। ਤੁਹਾਨੂੰ ਪਤਾ ਕਿਵੇਂ ਕਰਦਾ ਹੈ। ਤੇ ਹੁੰਦਾ ਕੀ ਹੈ, ਉਹ ਜਿਹੜਾ ਘੁਮਿਆਰ ਹੁੰਦਾ, ਉਹਦਾ ਡਰ ਅੰਦਰੋਂ ਨਿਕਲ ਗਿਆ। ਬਈ ਕਹਿੰਦੇ ਤੇ ਇਸੇ ਬਰਾਦਰੀ ਦਾ ਹੀ ਬੰਦਾ ਲੱਗਿਆ ਮੈਨੂੰ, ਆਵਾਜ਼ ਤੇ ਇਹਦੀ ਗਧੇ ਵਰਗੀ ਹੈ, ਉੱਪਰ ਖੱਲ ਸ਼ੇਰ ਦੀ ਪਾਈ ਹੋਈ। ਤੇ ਉਹਦਾ ਥੋੜ੍ਹਾ ਜਿਹਾ ਨਾ ਅੰਦਰ ਹੌਸਲਾ ਵੱਧ ਗਿਆ ਜਦੋਂ ਉਹਦੀ ਆਵਾਜ਼ ਸੁਣੀ। ਸ਼ੇਰ ਤੇ ਇੱਦਾਂ ਨਹੀਂ ਬੋਲਦਾ। ਉਹ ਉਹਦੇ ਕੋਲ ਚਲਾ ਗਿਆ ਤੇ ਉਹ ਖੜਿਆ ਰਿਹਾ। ਉਸਨੇ ਕੁਛ ਕੀ ਕਰਨਾ ਸੀ? ਖਾਣਾ ਥੋੜ੍ਹਾ ਹੀ ਸੀ, ਮਾਰਨਾ ਥੋੜ੍ਹਾ ਹੀ ਸੀ। ਸੁਭਾਅ ਤੇ ਗਧੇ ਦਾ ਹੀ ਸੀ ਨਾ, ਸਰੀਰ ਵੀ ਗਧੇ ਦਾ ਹੀ ਸੀ। ਉਹ ਖੜਿਆ ਰਿਹਾ। ਉਹ ਘੁਮਿਆਰ ਨੇ ਕੀ ਕੀਤਾ, ਚੰਗੀ ਤਰ੍ਹਾਂ ਵੇਖ ਕੇ ਉਸਦੀ ਜਿਹੜੀ ਖੱਲ ਸੀ ਉਹ ਲਾਹ ਲਈ। ਹੁਣ ਉਹ ਖੱਲ ਲੈ ਕੇ ਤੇ ਸਾਰੇ ਦੇ ਸਾਰੇ ਗਧਿਆਂ ਨੂੰ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਵਿੱਚ ਹੀ ਪਹੁੰਚ ਗਏ। ਤੇ ਜਿਹੜੇ ਲੋਕੀ ਡਰਦੇ ਸੀ ਨਾ ਵੀ ਸ਼ੇਰ ਹੈਗਾ ਜੀ, ਨਗਰ ਵਿੱਚ ਸ਼ੇਰ ਹੈਗਾ, ਖਾ ਜਾਏਗਾ, ਖਾ ਜਾਏਗਾ, ਉਹ ਉਸ ਨੂੰ ਘੁਮਿਆਰ ਨੂੰ ਦੇਖ ਕੇ ਤੇ ਗਧੇ ਨੂੰ ਦੇਖ ਕੇ ਹੋਰ ਜ਼ੋਰ ਜ਼ੋਰ ਦੀ ਹੱਸਣ ਸਾਰੇ, ਸਾਰੇ ਹੱਸਣ। ਇਹ ਤੇ ਗਧਾ ਸੀ। ਸਾਰੇ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਪਹੁੰਚਿਆ, ਮਹਾਰਾਜ ਦੇਖੋ ਕਿਸਨੇ ਕੀ ਕਰਤੂਤ ਕੀਤੀ ਹੈ, ਗਧੇ ਨੂੰ ਸ਼ੇਰ ਦੀ ਖੱਲ ਪਵਾਈ ਹੋਈ ਲੋਕਾਂ ਨੂੰ ਡਰਾਉਣ ਵਾਸਤੇ। ਉਹ ਕਹਿੰਦੇ ਕਿਸੇ ਦੀ ਹਰਕਤ ਨਹੀਂ ਹੈ, ਇਹ ਮੈਂ ਆਪ ਕੀਤਾ ਹੈ, ਇਹ ਆਪ ਕੀਤਾ ਹੈ। ਔਰ ਸਾਡੇ ਵਿੱਚੋਂ ਵੀ ਜਿੰਨੀ ਵੀ ਸੰਗਤ ਬੈਠੀ ਹੈ, ਕਈਆਂ ਨੇ ਕੀਰਤਨ ਵੀ ਸੁਣਿਆ ਹੈ, ਕਥਾ ਵੀ ਸੁਣੀ ਹੈ, ਦੀਵਾਨ ਵਿੱਚ ਵੀ ਆਉਂਦੇ ਨੇ, ਮੱਥਾ ਵੀ ਟੇਕਦੇ ਨੇ, ਸਾਡੇ ਸਾਰਿਆਂ ਦੇ ਵਾਸਤੇ ਮੈਸੇਜ ਹੈ, ਉਹ ਆਪਣਾ ਗਧੇ ਵਰਗਾ ਸੁਭਾਅ ਨਹੀਂ ਛੱਡ ਸਕਦੇ। ਉੱਪਰੋਂ ਜਿਹੜੀ ਖੱਲ ਹੈ ਉਹ ਸ਼ੇਰ ਦੀ ਪਵਾਈ ਹੈ ਜੀ, ਅਸੀਂ ਤੇ ਸਿੱਖ ਹੈਗੇ ਹਾਂ ਜੀ, ਅਸੀਂ ਸਿੱਖ ਹੈਗੇ ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਪਰ ਜਿੱਥੇ ਕਿਤੇ ਆਚਰਣ ਦੀ ਗੱਲ ਆਉਂਦੀ ਹੈ, ਜਿੱਥੇ ਕਿਸੇ ਦੇ ਕਿਸੇ ਦੀ ਹੱਕ ਦੀ ਗੱਲ ਆਉਂਦੀ ਹੈ, ਸੱਚ ਬੋਲਣ ਦੀ ਗੱਲ ਆਉਂਦੀ ਹੈ, ਫਿਰ ਉੱਥੇ ਉਹ ਗਧੇ ਬਣ ਜਾਂਦੇ, ਉਹ ਸ਼ੇਰ ਨਹੀਂ ਬਣਦੇ। ਕਿਉਂਕਿ ਸਿੱਖ ਹੋਏਗਾ ਨਾ ਉੱਚੇ ਆਚਰਣ ਵਾਲਾ, ਉਹ ਜਿੱਥੇ ਵੀ ਕਿਤੇ ਹੋਏਗਾ, ਭਾਵੇਂ ਲੱਖਾਂ ਦੇ ਬੰਦੇ ਖੜੇ ਨੇ, ਜਿਹੜੀ ਸੱਚਾਈ ਹੋਏਗੀ ਉਹ ਸਾਰਿਆਂ ਦੇ ਮੂੰਹ ਤੇ ਬੋਲਦੇ। ਅੱਜ ਕੱਲ੍ਹ ਨਹੀਂ ਬੋਲਦੇ ਬੰਦੇ, ਨਹੀਂ ਬੋਲਦੇ। ਜਿਹੜਾ ਸਾਹਮਣੇ ਹੈ ਉਹ ਸਭ ਕੁਝ ਹੈ, ਜਦੋਂ ਉੱਥੋਂ ਨਿਕਲ ਜਾਏਗਾ ਫਿਰ ਉਸ ਦੀਆਂ ਬੁਰਿਆਈਆਂ। ਇਹ ਸਾਡਾ ਸਾਰਿਆਂ ਦਾ ਸੁਭਾਅ ਬਣ ਗਿਆ। ਉੱਪਰੋਂ ਸਾਡੇ ਖੱਲ ਸ਼ੇਰ ਦੀ ਲਾਈ ਹੋਈ ਹੈ ਤੇ ਅੰਦਰ ਸਾਡੇ ਗਧੇ, ਅਸੀਂ ਸਾਰੇ ਗਧੇ ਬਣੇ ਬੈਠੇ, ਡਰੇ ਹੋਏ। ਕੋਈ ਹੋਏਗਾ ਵਿਰਲਾ ਜਿਹੜਾ ਲੱਖ ਹੋਣ ਭਾਵੇਂ ਕਰੋੜ ਬੰਦਾ ਜਿੰਨਾ ਮਰਜ਼ੀ ਹੋਏ, ਸਾਰਿਆਂ ਦੇ ਨਾਲ ਖੜ ਜਾਏਗਾ ਸੱਚਾਈ ਵਾਸਤੇ। ਮੈਂ ਸਿੱਖ ਹਾਂ, ਉੱਥੇ ਪਤਾ ਲੱਗਦਾ ਹੈ ਕਿ ਕਿਹੜਾ ਗਧਾ ਹੈ, ਕਿਹੜਾ ਸ਼ੇਰ ਹੈ।
ਤੇ ਗੁਰੂ ਮਹਾਰਾਜ ਦੀ ਬਾਣੀ ਕਹਿੰਦੀ ਹੈ, ਸਾਚਾ ਸਿਮਰੋ ਭਾਈ। ਹੇ ਭਾਈ, ਉਹ ਕਾਇਮ ਰਹਿਣ ਵਾਲਾ ਪਰਮਾਤਮਾ, ਸਦਾ ਅਟਲ ਰਹਿਣ ਵਾਲਾ ਸੱਚਾ ਸਤਿਗੁਰੂ, ਉਸ ਨੂੰ ਤੂੰ ਸਿਮਰਿਆ ਕਰ। ਕਹਿੰਦੇ ਸਿਮਰਨ ਦੇ ਨਾਲ ਪ੍ਰਾਪਤ ਕੀ ਹੁੰਦਾ ਹੈ? ਸਾਧ ਸੰਗ ਸਦਾ ਸੁਖ ਪਾਈਐ। ਤੈਨੂੰ ਸੁੱਖ ਹੀ ਸੁੱਖ ਮਿਲਦੇ ਰਹਿਣਗੇ, ਦੁਨਿਆਵੀ ਵੀ ਤੇ ਆਤਮਿਕ ਵੀ, ਦੋਵੇਂ ਤਰ੍ਹਾਂ ਦੇ ਸੁੱਖ ਮਿਲਦੇ ਨੇ ਸੰਗਤ ਵਿੱਚ ਆਉਣ ਕਰਕੇ। ਇੱਕ ਬੱਚਾ ਮੈਨੂੰ ਮਿਲਿਆ ਵਿਸ਼ਨੂੰ ਗਾਰਡਨ ਦਾ, ਤੇ ਉਹ ਕਹਿੰਦਾ, ਭਾਈ ਸਾਹਿਬ, ਪਤਾ ਨਹੀਂ ਸਾਡੇ ਘਰ ਵਿੱਚ ਗੁਰੂ ਮਹਾਰਾਜ ਦੀ ਕਿਹੜੀ ਬਖਸ਼ਿਸ਼ ਹੈ, ਅਸੀਂ ਤੇ ਕਰਮਹੀਣ ਹੈਗੇ ਹਾਂ ਬਹੁਤ ਵੱਡੇ। ਮੈਂ ਕਿਹਾ ਜੀ ਕਿਵੇਂ? ਕਿਉਂਕਿ ਕਈ ਰੱਬ ਨਾਲ ਜੁੜੇ ਹੋਏ ਵੀ ਬੋਲਦੇ ਨੇ ਕਿ ਅਸੀਂ ਕਰਮਹੀਣ ਹੈਗੇ ਹਾਂ। ਉਹ ਉਹਨਾਂ ਦੀ ਨਿਮਰਤਾ ਹੁੰਦੀ ਹੈ, ਉਹ ਆਪਣੇ ਆਪ ਨੂੰ ਵੱਡਾ ਨਹੀਂ ਦੱਸਦੇ ਕਿ ਮੈਂ ਬਹੁਤ ਵੱਡਾ, ਮੈਂ ਬਹੁਤ ਨਾਮ ਜਪਣ ਵਾਲਾ। ਕਹਿੰਦੇ ਅਸੀਂ ਕਰਮਹੀਣ ਹੈਗੇ ਹਾਂ। ਕਹਿੰਦੇ ਪਤਾ ਨਹੀਂ ਕਿਸ ਦੀ ਅਸੀਂ ਕਮਾਈ ਖਾ ਰਹੇ ਹਾਂ, ਸਾਡੇ ਘਰ ਵਿੱਚ ਕੋਈ ਬੰਦਾ ਇਹੋ ਜਿਹਾ ਨਹੀਂ ਹੈ ਮੇਰੀ ਮਾਂ ਨੂੰ ਤੇ ਦਾਦੀ ਨੂੰ ਛੱਡ ਕੇ ਜਿਹੜਾ ਨੇਮ ਕਰਦਾ ਹੋਵੇ, ਜਿਹੜਾ ਬਾਣੀ ਪੜ੍ਹਦਾ ਹੋਵੇ। ਕਦੇ ਕਦਾਰ ਤੇ ਪੜ੍ਹ ਲੈਂਦੇ ਜਦੋਂ ਟਾਈਮ ਮਿਲਦਾ। ਪਰ ਕਹਿੰਦੇ ਬਰਕਤਾਂ, ਇੱਕ ਛੋਟਾ ਜਿਹਾ ਕੰਮ ਖੋਲ੍ਹਿਆ ਸੀ, ਕਹਿੰਦੇ ਗੁਰੂ ਮਹਾਰਾਜ ਦੀ ਕਿਰਪਾ ਹੈ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ। ਮੈਂ ਕਹਿਣ ਲੱਗਾ ਜੀ ਤੁਹਾਡੇ ਘਰ ਵਿੱਚ ਕੌਣ ਪੜ੍ਹਦਾ ਹੈ ਬਾਣੀ? ਇੱਕ ਮੇਰੇ ਮੰਮੀ ਜੀ, ਉਹ ਕਦੇ ਨੇਮ ਨਹੀਂ ਛੱਡਦੇ, ਸੁਖਮਨੀ ਸਾਹਿਬ ਜੀ ਦਾ ਪਾਠ, ਇੱਕ ਮੇਰੇ ਦਾਦੀ ਜੀ, ਉਹ ਪੂਰੇ ਹੋ ਗਏ। ਮੈਂ ਕਹਿਣ ਲੱਗਿਆ ਫਿਰ ਇਹ ਬਰਕਤਾਂ ਨਾ ਉੱਥੋਂ ਹੀ ਆ ਰਹੀਆਂ। ਇਹ ਸਾਧ ਸੰਗਤ ਹੈ, ਜਿਹੜਾ ਕਰਦਾ ਹੈ ਨਾ, ਉਸਦੇ ਪੂਰੇ ਘਰ ਦੀ ਰੰਗਤ ਬਣ ਜਾਂਦੀ, ਪੂਰੇ ਘਰ ਦੀ। ਇੱਕ ਦਾ ਨਾਮ ਜਪਿਆ ਹੋਇਆ ਕਈ ਵਾਰੀ ਪੂਰਾ ਦਾ ਪੂਰਾ ਸਾਡਾ ਪਰਿਵਾਰ ਪਾਰ ਉਤਰ ਜਾਂਦਾ ਹੈ, ਪੂਰੇ ਪਰਿਵਾਰ ਦੇ ਦੁੱਖ ਲੱਥੇ ਜਾਂਦੇ ਨੇ। ਗੁਰੂ ਮਹਾਰਾਜ ਕਹਿੰਦੇ ਨੇ, ਸਾਧ ਸੰਗ ਸਦਾ ਸੁਖ ਪਾਈਐ। ਭਾਈ, ਸਿਮਰਨ ਦੀ ਬਰਕਤ ਦੇ ਨਾਲ, ਸੰਗਤ ਦੀ ਬਰਕਤ ਦੇ ਨਾਲ ਤੈਨੂੰ ਸੁੱਖ ਹੀ ਸੁੱਖ ਪ੍ਰਾਪਤ ਹੋਣਗੇ। ਹਰ ਬਿਸਰ ਨਾ ਕਬਹਿਉ ਜਾਈ, ਪਾਰ ਬ੍ਰਹਮ ਪਰਮਾਤਮਾ ਕਦੇ ਮਨ ਤੋਂ ਵਿਸਰੇਗਾ ਨਹੀਂ। ਇਹ ਸੰਗਤ ਦੀ ਬਰਕਤ ਹੈ। ਅੱਗੇ ਗੁਰੂ ਮਹਾਰਾਜ ਸਮਝਾਣਾ ਕਰ ਰਹੇ ਨੇ, ਸਾਧ ਸੰਗਤ ਜੀ, ਅੰਮ੍ਰਿਤ ਨਾਮੁ ਪਰਮੇਸਰੁ ਤੇਰਾ ਜੋ ਸਿਮਰੈ ਸੋ ਜੀਵੈ। ਹੁਣ ਜੀ ਤੇ ਅਸੀਂ ਸਾਰੇ ਰਹੇ ਹਾਂ, ਜਿਹੜੇ ਨਾਮ ਨਹੀਂ ਜਪਦੇ ਉਹ ਮਰ ਥੋੜ੍ਹੇ ਹੀ ਜਾਂਦੇ ਨੇ, ਉਹ ਵੀ ਜੀਉਂਦੇ ਨੇ। ਕਈ ਵਾਰੀ ਸਾਡੇ ਤੇ ਚੰਗੇ ਜੀਉਂਦੇ ਨੇ, ਹਰ ਤਰ੍ਹਾਂ ਦਾ ਉਹਨਾਂ ਕੋਲ ਸੁੱਖ ਹੁੰਦਾ ਹੈ, ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ, ਨਾਮ ਕਿਤੇ ਦੂਰ ਦੂਰ ਤੱਕ ਵੀ ਨਹੀਂ ਹੈ, ਘਰ ਵਿੱਚ ਕੋਈ ਵੀ ਜੀ ਨਾਮ ਨਹੀਂ ਜਪਦਾ, ਫਿਰ ਉਹ ਮਰ ਗਏ, ਪਰ ਅੰਦਰੋਂ ਮਰੇ ਹੋਏ ਨੇ, ਆਤਮਿਕ ਤੌਰ ਤੇ ਮਰੇ ਹੋਏ ਨੇ। ਗੁਰੂ ਮਹਾਰਾਜ ਕਹਿੰਦੇ, ਭਾਈ, ਜਿਸ ਮਨੁੱਖ ਦੇ ਉੱਤੇ ਗੁਰੂ ਦੀ ਮਿਹਰ ਹੁੰਦੀ ਹੈ ਨਾ, ਉਸ ਰੱਬ ਦੇ ਨਾਮ ਨੂੰ ਹਾਸਲ ਕਰਦਾ ਹੈ। ਉਹ ਆਪਣੇ ਮਨੁੱਖ ਜੀਵਨ ਨੂੰ ਪਵਿੱਤਰ ਬਣਾਉਂਦਾ ਹੈ, ਚੰਗਾ ਬਣਾਉਂਦਾ ਹੈ, ਕਰਮਾਂ ਵਾਲਾ ਬਣ ਜਾਂਦਾ ਹੈ।
ਜਿਸਨੂੰ ਕਰਮ ਪ੍ਰਾਪਤ ਹੋਵੇ ਸੋ ਜਨ ਨਿਰਮਲ ਥੀਵੈ। ਜਿਹਨੂੰ ਕਰਮਾਂ ਦੇ ਕਰਕੇ ਗੁਰੂ ਦੀ ਬਖਸ਼ਿਸ਼ ਦੇ ਸਦਕੇ ਇਹ ਦਾਤ ਮਿਲ ਜਾਏ ਨਾ, ਫਿਰ ਜੀਵਨ ਚੰਗਾ ਹੋ ਜਾਂਦਾ ਹੈ, ਕਰਮ ਚੰਗੇ ਹੋ ਜਾਂਦੇ ਨੇ, ਇਸ ਸੰਸਾਰ ਵਿੱਚ ਆਉਣਾ ਵੀ ਸਫਲਾ ਹੋ ਜਾਂਦਾ। ਬਿਘਨ ਵਿਨਾਸਨ ਸਭ ਦੁੱਖ ਨਾਸਨ, ਗੁਰ ਚਰਣੀ ਮਨ ਲਾਗਾ। ਇੱਕ ਨਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਟਾਈਮ ਭਾਈ ਸੁਥਰਾ ਜੀ ਹੋਏ। ਬੜੇ ਵੀ ਕਹਿੰਦੇ ਨਾ, ਕਈ ਸਿੱਖ ਹੁੰਦੇ ਨੇ ਰੱਬ ਦੇ ਨਾਲ ਜੁੜੇ ਹੋਏ ਸੀ, ਪਰ ਰਹਿਣਾ ਬਹਿਣਾ ਬਿਲਕੁਲ ਸਿੰਪਲ। ਕਿੱਦਾਂ ਦਾ? ਇੰਨਾ ਸਿੰਪਲ ਕਿ ਕਈ ਲੋਕੀ ਉਹਨੂੰ ਪਾਗਲ ਕਹਿੰਦੇ ਸੀ, ਕਹਿੰਦੇ ਤੇ ਥੋੜਾ ਹਿੱਲਿਆ ਹੋਇਆ। ਹੋਇਆ ਕਿ ਉਹ ਪੱਖੇ ਝੱਲਣ ਦੀ ਉਹਦੀ ਸੇਵਾ ਸੀ ਸੰਗਤ ਨੂੰ। ਜਿਵੇਂ ਹੁਣ ਸੰਗਤ ਬੈਠੀ ਹੈ, ਹੁਣ ਤੇ ਪੱਖੇ ਚੱਲਣ ਨੇ, ਇਹ ਜ਼ਮਾਨਾ ਤਬਦੀਲ ਹੋ ਗਿਆ, ਹਰ ਚੀਜ਼ ਆ ਗਈ ਹੈ। ਤੇ ਉਸ ਵੇਲੇ ਸੰਗਤ ਨੂੰ ਜਦੋਂ ਗਰਮੀ ਲੱਗਦੀ ਸੀ, ਉਹ ਪੱਖੇ ਝੱਲਦਾ ਸੀ। ਜਿਵੇਂ ਆਪ ਜੀ ਨੇ ਪਿਕਚਰਾਂ ਵਿੱਚ ਵੀ ਪੁਰਾਣੀ ਵੇਖਿਆ ਹੋਵੇਗਾ, ਰਾਜਿਆਂ ਦੇ ਕੋਲ ਖੜੀਆਂ ਰਹਿੰਦੀਆਂ ਨੇ ਜਨਾਨੀਆਂ, ਪੱਖੇ ਝੱਲਦੀਆਂ। ਤੇ ਉਹ ਪੱਖੇ ਝੱਲਦਾ ਸੀ। ਤੇ ਪੱਖੇ ਝੱਲਦਾ, ਕਦੇ ਇੱਧਰ ਝੱਲੇ, ਕਦੇ ਉੱਧਰ ਝੱਲੇ। ਤੇ ਇੱਕ ਦਿਨ ਇੱਕ ਸਿੱਖ, ਜਿਵੇਂ ਆਪ ਜੀ ਬੈਠੇ ਹੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਬਾਰ ਵਿੱਚ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੈਠੇ ਨੇ, ਬਾਬਾ ਬੁੱਢਾ ਜੀ ਕਥਾ ਕਰ ਰਹੇ ਨੇ, ਬਾਣੀ ਵਿਚਾਰ ਚੱਲ ਰਹੀ ਹੈ। ਇੱਕ ਆਇਆ, ਮੱਥਾ ਟੇਕਿਆ, ਪਰ ਮਨ ਨਹੀਂ ਜੁੜ ਰਿਹਾ ਸੀ। ਸਾਰੀ ਸੰਗਤ ਬੜੇ ਪਿਆਰ ਸਤਿਕਾਰ ਨਾਲ ਬਾਣੀ ਸੁਣ ਰਹੀ ਹੈ, ਕਥਾ ਸੁਣ ਰਹੀ ਹੈ। ਹੁਣ ਉਹਦਾ ਧਿਆਨ ਕਦੇ ਇੱਧਰ ਕਦੇ ਉੱਧਰ। ਕਈ ਹੁਣ ਵੀ ਇਸ ਤਰ੍ਹਾਂ ਆਉਂਦੇ ਨੇ ਕਈ, ਜਿਵੇਂ ਕੋਈ ਆਪਣੀ ਕੀਮਤੀ ਚੀਜ਼ ਬਾਹਰ ਰੱਖੇ ਔਰ ਅੰਦਰ ਬੈਠਾ ਹੋਇਆ ਹੋਵੇ, ਕੋਈ ਲੈ ਕੇ ਨਹੀਂ ਜਾਏ। ਗੁਰੂ ਗੋਬਿੰਦ ਸਾਹਿਬ ਮਹਾਰਾਜ ਨੇ ਪੁੱਛਿਆ, ਸਿੱਖਾ, ਕੀ ਗੱਲ ਹੈ, ਕਿਉਂ ਪਰੇਸ਼ਾਨ ਹੋ ਰਹੇ ਹੋ? ਕੋਈ ਗੱਲ ਹੈ ਤੇ ਦੱਸੋ। ਕਹਿੰਦੇ, ਨਹੀਂ ਮਹਾਰਾਜ, ਕੋਈ ਗੱਲ ਨਹੀਂ ਹੈ। ਕਹਿੰਦੇ, ਅਸੀਂ ਦੱਸ ਦਈਏ ਫਿਰ? ਕਹਿੰਦੇ, ਜੀ ਦੱਸ ਦਿਓ। ਕਿ ਤੇਰੇ ਜੁੱਤੀਆਂ ਬਾਹਰ ਰੱਖੀਆਂ ਨੇ ਨਵੀਆਂ, ਧਿਆਨ ਤੇਰਾ ਉੱਧਰ ਹੈ, ਕੋਈ ਲੈ ਕੇ ਨਾ ਜਾਏ। ਉਹ ਜਿਹੜੇ ਭਾਈ ਸੁਥਰਾ ਸੀ, ਉਹਨਾਂ ਨੂੰ ਬੁਲਾਇਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ, ਭਾਈ ਸੁਥਰਾ ਜੀ, ਤੁਸੀਂ ਜਾਓ ਬਾਹਰ, ਜੋੜਿਆਂ ਤੇ ਖੜੇ ਹੋ ਜਾਓ, ਸੰਗਤ ਦਾ ਮਨ ਡੋਲ ਰਿਹਾ ਹੈ, ਧਿਆਨ ਨਹੀਂ ਲੱਗ ਰਿਹਾ। ਕਈ ਵਾਰੀ ਹੁੰਦਾ ਅਸੀਂ ਨਵੇਂ ਸ਼ੂਜ਼ ਲੈ ਕੇ ਆਈਏ, ਕੋਈ ਕੀਮਤੀ ਚੀਜ਼ ਸਾਡੀ ਰੱਖੀ ਹੋਏ, ਧਿਆਨ ਉੱਧਰ ਹੀ ਰਹਿੰਦਾ, ਕੋਈ ਲੈ ਕੇ ਨਾ ਚਲਾ ਜਾਏ। ਤੇ ਭਾਈ ਸੁਥਰਾ ਜੀ ਬਾਹਰ ਜਾ ਕੇ ਖੜੇ ਹੋ ਗਏ ਜੋੜਿਆਂ ਤੇ। ਹੁਣ ਬਾਬਾ ਬੁੱਢਾ ਜੀ ਬਚਨ ਕਰ ਰਹੇ ਨੇ ਕਿ ਬਈ ਜਿਹੜੀ ਚੀਜ਼ ਗੁਰੂ ਤੋਂ ਸਾਨੂੰ ਤੋੜਦੀ ਹੈ, ਗੁਰੂ ਵਾਲੇ ਪਾਸੇ ਤੋਂ ਸਾਡਾ ਧਿਆਨ ਹਟਾਉਂਦੀ ਹੈ, ਉਸ ਚੀਜ਼ ਨੂੰ ਘਰ ਵਿੱਚ ਨਾ ਰੱਖੋ। ਤੇ ਭਾਈ ਸੁਥਰਾ ਜੀ ਨੇ ਪਤਾ ਕੀ ਕੀਤਾ? ਜਿੰਨੇ ਵੀ ਜੋੜੇ ਸੀ, ਉਹ ਸਾਰੇ ਦੇ ਸਾਰੇ ਵੇਚ ਕੇ ਬਾਹਰ ਲੰਗਰ ਲਾ ਦਿੱਤਾ। ਹਕੀਕਤ ਗੱਲ ਹੈ, ਪੜ੍ਹ ਲੈਣਾ ਤੁਸੀਂ ਯੂਟਿਊਬ ਤੇ। ਬਾਹਰ ਜਲੇਬੀਆਂ ਦਾ, ਦੁੱਧ ਦਾ ਲੰਗਰ ਚੱਲੇ, ਸੰਗਤ ਵੀ ਬੜੀ ਖੁਸ਼ ਹੋਈ। ਦੀਵਾਨ ਖਤਮ ਹੋਇਆ। ਹੁਣ ਦੀਵਾਨ ਤੇ ਖਤਮ ਹੋ ਗਿਆ, ਸਾਰੇ ਨੇ ਲੰਗਰ ਵੀ ਛਕ ਲਿਆ, ਜਲੇਬੀ ਵੀ ਛਕ ਲਈ, ਦੁੱਧ ਵੀ ਛਕ ਲਿਆ। ਜਦੋਂ ਵੇਖਿਆ ਜੋੜੇ, ਜੋੜੇ ਤੇ ਹੈ ਹੀ ਨਹੀਂ ਕਿਸੇ ਦੇ ਵੀ। ਉਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲ ਗਏ, ਮਹਾਰਾਜ, ਸਾਡੇ ਤੇ ਕਿਸੇ ਜੋੜੇ ਹੀ ਨਹੀਂ। ਪੁੱਛਿਆ ਭਾਈ ਸੁਤਰਾ ਜੀ ਨੂੰ, ਕਹਿੰਦੇ ਮਹਾਰਾਜ, ਮੈਂ ਆਪ ਕੁਛ ਨਹੀਂ ਕੀਤਾ। ਗੁਰੂ ਦੀ ਬਾਣੀ ਕਹਿੰਦੀ ਹੈ ਬਈ ਜਿਹੜੀ ਚੀਜ਼ ਸਾਨੂੰ ਗੁਰੂ ਤੋਂ ਤੋੜਦੀ ਹੈ, ਉਸਨੂੰ ਘਰ ਵਿੱਚ ਨਾ ਰੱਖੋ। ਮੈਂ ਸਾਰੇ ਜੋੜੇ ਵੇਚ ਕੇ ਲੰਗਰ ਲਾ ਦਿੱਤਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਭਾਈ ਤੂੰ ਧੰਨ ਹੈ, ਜੇ ਕਮਾਈ ਕਿਸੇ ਨੇ ਕੀਤੀ ਹੈ ਨਾ ਗੁਰੂ ਦੇ ਵਚਨਾਂ ਦੀ, ਤੇ ਫਿਰ ਉਹ ਤੂੰ ਹੀ ਹੈ, ਹੋਰ ਕੋਈ ਨਹੀਂ ਕਰ ਸਕਦਾ ਇਹੋ ਜਿਹੀ ਕਮਾਈ। ਤੇ ਕਹਿਣ ਦਾ ਭਾਵ ਸਾਧ ਸੰਗਤ ਜੀ, ਜਿਹਨੇ ਕਮਾਣਾ ਨਾ, ਉਹ ਬਾਹਰ ਬੈਠਾ ਵੀ ਕਮਾ ਲਏਗਾ। ਜਿਸ ਨੇ ਗੁਰੂ ਦੇ ਵਚਨ ਸੁਣ ਲਏ, ਉਹਨਾਂ ਦੇ ਉੱਤੇ ਪਹਿਰਾ ਦਿੱਤਾ। ਕਈ ਵਾਰੀ ਅਸੀਂ ਅੰਦਰ ਬੈਠੇ ਹੁੰਦੇ ਹਾਂ, ਧਿਆਨ ਹੁੰਦਾ ਹੀ ਨਹੀਂ। ਗੁਰੂ ਮਹਾਰਾਜ ਕਹਿੰਦੇ, ਭਾਈ ਬਿਘਨ ਬਿਨਾਸਨ। ਇਹ ਬਾਣੀ, ਇਹ ਸੰਗਤ ਜਦੋਂ ਤੂੰ ਕਰੇਗਾ, ਤੇਰੇ ਵਿਘਨ ਕੋਈ ਜੇ ਆਉਣ ਦੇ, ਕੋਈ ਤੇਰੇ ਕੰਮਾਂ ਵਿੱਚ ਵਿਘਨ ਪਏਗਾ ਵੀ ਨਾ, ਉਹ ਵੀ ਨਹੀਂ ਪੈ ਸਕਦਾ। ਸਭ ਦੁੱਖ ਨਾਸਨ, ਸਾਰੇ ਦੁੱਖ ਤੇਰੇ ਖਤਮ ਹੋ ਜਾਣਗੇ, ਪਰ ਕਦੋਂ? ਗੁਰ ਚਰਨੀ ਮਨ ਲਾਗਾ। ਤੇਰਾ ਮਨ ਗੁਰੂ ਚਰਨਾਂ ਵਿੱਚ ਲੱਗਣਾ ਚਾਹੀਦਾ। ਤੇਰੇ ਉੱਤੇ ਕੋਈ ਚੀਜ਼ ਅਸਰ ਨਹੀਂ ਕਰ ਸਕਦੀ, ਜਾਦੂ ਟੋਣਾ, ਮੰਤਰ, ਕੁਛ ਨਹੀਂ। ਕੋਈ ਕੁਛ ਵੀ ਕਰਦਾ ਰਹੇ, ਕੋਈ ਫਰਕ ਨਹੀਂ ਪਏਗਾ ਜੇ ਤੁਹਾਡਾ ਮਨ ਗੁਰੂ ਚਰਨਾਂ ਵਿੱਚ। ਕਰੀ ਜਾਣ ਦਿਓ, ਚੈਲੰਜ ਕਰਕੇ ਕਹਿ ਦਿਓ, ਭਾਈ ਜੋ ਤੇਰੇ ਤੋਂ ਹੁੰਦਾ ਹੈ ਨਾ, ਕਰ ਰਹੇ, ਕੁਛ ਨਹੀਂ ਹੁੰਦਾ। ਬਸ ਡਰ ਨਹੀਂ ਹੋਣਾ ਚਾਹੀਦਾ। ਜਿਹੜਾ ਡਰ ਗਿਆ, ਉਹ ਮਰ ਗਿਆ। ਕਹਿੰਦੇ ਗੁਣ ਗਾਵਤ ਅਚੁਤ ਅਬਿਨਾਸੀ, ਅਨਦਿਨ ਹਰ ਰੰਗ ਜਾਗਾ। ਜਿਹੜਾ ਹਰ ਵੇਲੇ ਉਸ ਰੱਬ ਦੀ ਇਬਾਦਤ ਕਰਦਾ ਹੈ, ਉਸ ਅਬਿਨਾਸੀ ਪਰਮਾਤਮਾ ਨੂੰ ਗਾਉਂਦਾ ਹੈ, ਉਸਦੇ ਪ੍ਰੇਮ ਵਿੱਚ ਲੀਨ ਹੋ ਕੇ ਉਸ ਰੱਬ ਦੇ ਗੁਣ ਗਾਉਂਦਾ ਹੈ, ਕਹਿੰਦੇ ਮਾਇਆ ਵੀ ਉਸ ਦੀ ਸੁਚੇਤਤਾ ਕਦੇ ਤੋੜ ਨਹੀਂ ਸਕਦੀ। ਮਾਇਆ ਵੀ ਉਸ ਦਾ ਮਨ ਕਦੇ ਗੁਰੂ ਚਰਨਾਂ ਤੋਂ ਹਟਾ ਨਹੀਂ ਸਕਦੀ, ਡੁਲਾ ਨਹੀਂ ਸਕਦੀ। ਸਭ ਤੋਂ ਆਖਰੀਆਂ ਪੰਕਤੀਆਂ ਨੇ, ਮਨ ਇੱਛੇ ਸੇਈ ਫਲ ਪਾਏ, ਹਰ ਕੀ ਕਥਾ ਸੁਹੇਲੀ। ਜੋ ਤੁਹਾਡੇ ਮਨ ਵਿੱਚ ਫੁਰਨਾ ਵੀ ਪੈਦਾ ਹੋਇਆ ਨਾ, ਜੇ ਗੁਰੂ ਚਰਨਾਂ ਵਿੱਚ ਜੁੜੇ ਹੋਏ ਹੋ ਨਾ, ਤੇ ਤੁਹਾਨੂੰ ਅਰਦਾਸਾਂ ਕਰਨ ਦੀ ਵੀ ਲੋੜ ਨਹੀਂ ਹੈ। ਗੁਰੂ ਮਹਾਰਾਜ ਕਹਿੰਦੇ ਨੇ, ਮਨ ਇੱਛੇ ਸੇਈ ਫਲ ਪਾਏ। ਜਿਹੜਾ ਮਨ ਵਿੱਚ ਇੱਛਾ ਪੈਦਾ ਹੋਏ, ਭਈ ਇਹ ਵਸਤੂ ਮੇਰੇ ਕੋਲ ਹੋਣੀ ਚਾਹੀਦੀ ਹੈ। ਕਈ ਵਾਰ ਤੁਹਾਡੇ ਨਾਲ ਵਾਪਰਿਆ ਵੀ ਹੋਏਗਾ ਕਿ ਕੋਈ ਚੀਜ਼ ਨੂੰ ਅਸੀਂ ਮਨ ਵਿੱਚ ਸਿਰਫ ਭਾਵਨਾ ਪੈਦਾ ਹੋਈ ਹੈ, ਕਿਸੇ ਨੂੰ ਵੇਖ ਕੇ, ਕਿਸੇ ਦੀ ਗੱਡੀ ਵੇਖ ਕੇ ਜਾਂ ਕੁਝ ਹੋਰ ਵਸਤੂ ਵੇਖ ਕੇ ਵੀ ਇਹ ਮੇਰੇ ਕੋਲ ਹੋਣਾ ਚਾਹੀਦਾ ਹੈ, ਤੇ ਉਹ ਚੀਜ਼ ਵਿਉਂਤ ਬਣਦੀ ਹੈ, ਉਹ ਤੁਹਾਡੇ ਕੋਲ ਹੋ ਵੀ ਜਾਂਦੀ, ਪਤਾ ਵੀ ਨਹੀਂ ਲੱਗਦਾ ਪੈਸਾ ਕਿੱਥੋਂ ਆਇਆ, ਕੀ ਕਿੱਦਾਂ ਵਾਪਰਿਆ, ਆਪ ਚੀਜ਼ ਘਰ ਵਿੱਚ ਆ ਜਾਂਦੀ ਹੈ। ਇਹ ਗੁਰੂ ਦੀ ਬਖਸ਼ਿਸ਼ ਹੈ।
ਮਨ ਇੱਛੇ ਸੇਈ ਫਲ ਪਾਏ, ਹਰ ਕੀ ਕਥਾ ਸੁਹੇਲੀ। ਕਹਿੰਦੇ ਇਹ ਉਸ ਦਾ ਫਲ ਹੈ, ਜਿਹੜੀ ਤੁਸੀਂ ਕਮਾਈ ਕਰ ਰਹੇ ਹੋ ਨਾ ਸੰਗਤ ਵਿੱਚ ਬਹਿ ਕੇ, ਇਹ ਫਲ ਹੈ। ਤੁਹਾਨੂੰ ਪਤਾ ਨਹੀਂ ਲੱਗੇਗਾ ਕਿੱਥੋਂ ਆਇਆ, ਕਿਵੇਂ ਹੋਇਆ। ਉਹ ਗੁਰੂ ਨੇ ਖੇਡ ਵਾਪਰਨੀ। ਆਦਿ ਅੰਤ ਮਧ ਨਾਨਕ ਕੋ ਸੋ ਪ੍ਰਭ ਹੋਵਾ ਬੇਲੀ। ਭਾਈ, ਜੇ ਤੂੰ ਗੁਰੂ ਦੇ ਨਾਮ ਦੀ ਕਮਾਈ ਕੀਤੀ ਨਾ, ਤੇ ਸਿਰਫ ਤੇ ਸਿਰਫ ਕੁਝ ਟਾਈਮ ਵਾਸਤੇ ਨਹੀਂ, ਸ਼ੁਰੂਆਤ ਤੋਂ ਲੈ ਕੇ, ਆਦਿ ਕਹਿੰਦੇ ਨੇ ਸ਼ੁਰੂਆਤ ਤੋਂ, ਆਦਿ ਅੰਤ, ਅੰਤ ਵੇਲੇ ਤੱਕ। ਮਧ ਨਾਨਕ ਕੋ, ਮਧ ਦਾ ਭਾਵ ਵਿਚਕਾਰ, ਤੇਰੇ ਜੀਵਨ ਦਾ ਕੋਈ ਹਿੱਸਾ ਨਹੀਂ ਜਾਏਗਾ ਜਿੱਥੇ ਗੁਰੂ ਤੇਰਾ ਮਦਦਗਾਰ ਨਹੀਂ ਬਣੇਗਾ। ਉਹ ਸੋ ਪ੍ਰਭ ਹੋਵਾ ਬੇਲੀ, ਉਹ ਤੇਰਾ ਬੇਲੀ ਬਣ ਕੇ ਰਹੇਗਾ, ਦੋਸਤ ਮਿੱਤਰ ਬਣ ਕੇ ਰਹੇਗਾ, ਤੈਨੂੰ ਗਾਈਡ ਕਰੇਗਾ ਹਰ ਥਾਂ ਤੇ। ਤੇਰੇ ਮਨ ਦੇ ਉੱਤੇ ਉਹਦਾ ਪਹਿਰਾ ਰਹੇਗਾ। ਜਦੋਂ ਸੋਚੇਗਾ ਵੀ ਨਾ ਕਿਸੇ ਦਾ ਬੁਰਾ ਕਰਨਾ, ਤੇ ਤੂੰ ਕਰ ਨਹੀਂ ਪਾਏਗਾ। ਗੁਰੂ ਤੇਰੀ ਮੱਤ ਇਹੋ ਜਿਹੀ ਚੇਂਜ ਕਰੇਗਾ, ਉਹ ਬੁਰਾ ਕਰਨ ਦਾ ਖਿਆਲ ਜ਼ਰੂਰ ਆ ਜਾਂਦਾ ਹੈ ਕਈ ਵਾਰੀ, ਪਰ ਕਰ ਨਹੀਂ ਪਾਏਗਾ, ਜੇ ਸੱਚਮੁੱਚ ਬਾਣੀ ਨਾਲ ਪਿਆਰ ਹੈ। ਆਪਾਂ ਸਾਰੇ ਪੜ੍ਹਦੇ ਹਾਂ, ਪਰ ਕਾ ਬੁਰਾ ਨਾ ਰਾਖੋ ਚੀਤ। ਭਾਈ, ਦੂਜੇ ਦਾ ਬੁਰਾ ਚਿੱਤ ਵਿੱਚ ਵੀ ਨਹੀਂ ਰੱਖਣਾ, ਕਰਨ ਦੀ ਗੱਲ ਤੇ ਬਹੁਤ ਦੂਰ ਹੈ। ਔਰ ਅਗਲੀ ਪੰਕਤੀ ਕੀ ਹੈ ਜੀ? ਤੁਮਕੋ ਦੁਖ ਨਹੀਂ ਭਾਈ ਮੀਤ। ਮੇਰੇ ਭਾਈ, ਮੇਰੇ ਮਿੱਤਰ, ਤੈਨੂੰ ਮੈਂ ਦੁੱਖ ਨਹੀਂ ਲੱਗਣ ਦਿੰਦਾ, ਪਰ ਤੂੰ ਕੰਮ ਕੀ ਕਰਨਾ ਹੈ? ਪਰ ਕਾ ਬੁਰਾ ਨਾ ਰਾਖੋ ਚੀਤ। ਪਰ ਸਾਡਾ ਸੁਭਾਅ ਬਣ ਗਿਆ, ਮੇਰੇ ਘਰ ਵਿੱਚ ਭਾਵੇਂ ਦੁਨੀਆ ਭਰ ਦਾ ਧਨ ਹੋਵੇ, ਦੁਨੀਆ ਭਰ ਦੀ ਐਸ਼ੋ ਆਰਾਮ ਹੋਵੇ, ਗੱਡੀਆਂ ਹੋਣ, ਪੁੱਤਰ ਦੀ ਨੌਕਰੀ ਵੀ ਚੰਗੀ ਹੈ, ਪਰ ਮੇਰੇ ਪੜੋਸੀ ਦੇ ਘਰ ਕਦੇ ਇੱਕ ਮਿਠਾਈ ਦਾ ਡੱਬਾ ਨਾ ਆ ਜਾਏ। ਇਸ ਦੇ ਘਰ ਵਿੱਚ ਖੁਸ਼ੀਆਂ ਨਹੀਂ ਆਣੀ ਚਾਹੀਦੀ। ਭਰਾ ਭਰਾ ਦੇ ਨਾਲ ਖੁਸ਼ ਨਹੀਂ ਹੈ। ਇਹਦਾ ਮੁੰਡਾ ਕਿਉਂ ਇੰਨੀ ਵਧੀਆ ਜੋਬ ਤੇ ਚਲਾ ਗਿਆ, ਇਹਨਾਂ ਨੇ ਕੀ ਕੀਤਾ ਹੈ? ਬਸ ਉਸ ਦੇ ਕਰਕੇ ਅਸੀਂ ਅੱਜ ਮਰ ਰਹੇ ਹਾਂ, ਖਪ ਰਹੇ ਹਾਂ, ਸਭ ਦੂਜਿਆਂ ਦੇ ਕਰਕੇ। ਸੋ ਗੁਰੂ ਪਿਆਰੀ ਸਾਧ ਸੰਗਤ, ਗੁਰੂ ਮਹਾਰਾਜ ਨੇ ਸਾਡੀ ਝੋਲੀ ਵਿੱਚ ਇੱਕ ਅਮੋਲਕ ਖਜ਼ਾਨਾ ਪਾਇਆ ਹੈ, ਜਿਹਦੀ ਕੋਈ ਕੀਮਤ ਨਹੀਂ ਹੈ। ਇਹ ਚਾਨਣ ਹੈ, ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੈ ਮਨ ਆਏ। ਸਾਡੇ